ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਦੀ ਗ੍ਰਾਮਰ ਦਾ ਪੋਰਸ਼ਨ ਹੈ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਇੱਕ ਬੁੱਕ ਦੇ ਵਿੱਚ ਬੇਟਾ ਬਹੁਤ ਵਧੀਆ ਦਿੱਤਾ, ਤੁਹਾਨੂੰ ਫਾਰਵਰਡ ਵੀ ਕੀਤੀ ਸੀਗੀ ਉਹ ਮੈਂ ਬੁੱਕ। ਤਾਂ ਬੇਟਾ ਉਹਦੇ ਵਿੱਚੋਂ ਆਪਾਂ ਕਰਨ ਜਾ ਰਹੇ ਹਾਂ ਵਿਆਕਰਣ, ਬਸ ਛੋਟਾ ਜਿਹਾ ਭਾਗ ਹੈਗਾ ਇਹਦਾ, ਠੀਕ ਹੈ। ਤੇ ਇਹ ਤਿੰਨ ਚਾਰ ਵੀਡੀਓ ਦੇ ਵਿੱਚ ਪੂਰਾ ਹੋ ਜਾਣਾ, ਇਹਨੂੰ ਧਿਆਨ ਦੇ ਨਾਲ ਸੁਣ ਲੈਣਾ ਬੇਟਾ ਤੁਸੀਂ। ਤੇ ਬੇਟਾ ਹੁਣ ਸਭ ਤੋਂ ਪਹਿਲਾਂ ਹੈਗਾ ਸ਼ਬਦ ਕੀ ਹੈ, ਠੀਕ ਹੈ। ਕਹਿੰਦਾ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥ ਯੁਕਤ ਇਕਾਈ ਹੈ ਵੀ ਜਿਹਦਾ ਅਰਥ ਨਿਕਲਦਾ ਹੈ, ਠੀਕ ਹੈ। ਪ੍ਰਯੋਗ ਦੇ ਆਧਾਰ ਤੇ ਪੰਜਾਬੀ ਸ਼ਬਦ ਸ਼੍ਰੇਣੀਆਂ ਨੂੰ ਹੇਠ ਲਿਖੇ ਅੱਠ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਇਸ ਨੂੰ ਸ਼ਬਦ ਭੇਦ ਆਖਿਆ ਜਾਂਦਾ ਹੈ। ਤਾਂ ਬੇਟਾ ਸ਼ਬਦ ਨੂੰ ਅੱਠ ਭਾਗਾਂ ਦੇ ਵਿੱਚ ਵੰਡਿਆ ਗਿਆ, ਜਿਹੜਾ ਤੁਹਾਡੇ ਸਿਲੇਬਸ ਦੇ ਵਿੱਚ ਹੈ ਸਾਰੇ ਦਾ ਸਾਰਾ। ਤਾਂ ਇਹਨਾਂ ਨੂੰ ਸ਼ਬਦ ਕਿਹਾ ਜਾਂਦਾ। ਪਹਿਲਾ ਹੈਗਾ ਨਾਮ, ਦੂਜਾ ਪੜਨਾਮ, ਤੀਜਾ ਵਿਸ਼ੇਸ਼ਣ, ਚੌਥਾ ਕਿਰਿਆ, ਪੰਜਵਾਂ ਕਿਰਿਆ ਵਿਸ਼ੇਸ਼ਣ, ਛੇਵਾਂ ਸੰਬੰਧਕ, ਸੱਤਵਾਂ ਯੋਜਕ ਤੇ ਅੱਠਵਾਂ ਵਿਸਮਕ। ਠੀਕ ਹੈ ਬੇਟਾ। ਤਾਂ ਬੇਟਾ ਇਹ ਆਪਾਂ ਸਾਰੇ ਦੇ ਸਾਰੇ ਡਿਟੇਲ ਦੇ ਵਿੱਚ ਕਰਾਂਗੇ। ਸੋ ਬੇਟਾ ਤੁਸੀਂ ਦੇਖਿਆ ਵੀ ਸ਼ਬਦ ਨੂੰ ਇਸ ਤਰ੍ਹਾਂ ਸ਼ਬਦ ਸ਼੍ਰੇਣੀਆਂ ਨੂੰ ਅੱਠ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਔਰ ਇਹ ਬੇਟਾ ਆਪਾਂ ਅੱਠੇ ਭਾਗਾਂ ਦੇ ਬਾਰੇ ਵਿਚਾਰ ਕਰਾਂਗੇ ਤੇ ਇਹਦੇ ਇਹੀ ਤੁਹਾਡਾ ਸਿਲੇਬਸ ਹੈਗਾ ਬੇਟਾ। ਸੋ ਅਗਲਾ ਜਿਹੜਾ ਪਹਿਲਾ ਨਾਮ ਆ, ਉਹਦੇ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਚਰਚਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।